ਜੇ ਡੱਲੇਵਾਲ ਨੂੰ ਕੁਛ ਹੁੰਦਾ ਹੈ, ਸਾਰਿਆਂ ਨਾਲੋਂ ਮੁੱਖ ਜ਼ਿੰਮੇਵਾਰ ਹੋਊਗਾ ਸੈਂਟਰ, ਦੂਜੇ ਨੰਬਰ ਤੇ ਹੋਊਗੀ ਪੰਜਾਬ ਸਰਕਾਰ।
ਪਰ ਸੋਸ਼ਲ ਮੀਡੀਆ ਦੇ ਉੱਤੇ ਜਾਂ ਬਾਕੀ ਜਥੇਬੰਦੀਆਂ ਤੇ ਇਹ ਕਹਿ ਰਿਹਾ ਕਿ ਜ਼ਿੰਮੇਵਾਰ ਹੋਣਗੀਆਂ ਉਹ ਜਥੇਬੰਦੀਆਂ ਜਿਹੜੀਆਂ ਪੰਜਾਬ 'ਚ ਬੈਠੀਆਂ, ਬਾਰਡਰਾਂ ਤੇ ਨਹੀਂ ਗਈਆਂ।
ਧੀ ਭੈਣ ਉਦੋਂ ਵੀ ਉਹਨਾਂ ਨੇ ਇੱਕ ਕੀਤੀ ਹੈ, ਉਸੇ ਕੰਮ ਤੇ ਉਹ ਹੁਣ ਆਏ ਹੋਏ ਆ। ਜਿਨ੍ਹਾਂ ਨੇ ਜਾ ਕੇ ਉਹ ਸੱਬੀ ਵਾਲਾ ਹੈ ਗਿਆ, ਉੱਥੇ ਨਿਹੰਗਾਂ ਨੇ ਕਤਲ ਕੀਤਾ ਹੈ ਗਿਆ, ਸਾਡੀ ਸਟੇਜ ਤੇ ਵੀ ਕਬਜ਼ਾ ਕਰਨ ਆਏ ਹੋਏ ਸੀਗੇ 26 ਤੋਂ ਬਾਅਦ 27 ਤਰੀਕ ਨੂੰ। ਇਹ ਉਹਨਾਂ ਦਾ ਕੰਮ ਹੈ।
ਗੈਰ ਰਾਜਨੀਤਿਕ ਦੇ ਕਾਕਾ ਕੋਟਲਾ ਜਿਹੜੇ ਉਹ ਇਹ ਕਹਿੰਦੇ ਨੇ ਕਿ ਮੀਟਿੰਗਾਂ ਮੂਟਿੰਗਾਂ ਵਾਲਾ ਸਮਾਂ ਹੁਣ ਗਿਆ, ਜੇ ਹੁਣ ਲੜਾਈ ਲੜਨੀ ਆ ਤਾਂ ਇੱਥੇ ਆਉਣਾ ਪਊ, ਮੀਟਿੰਗ ਵਾਲਾ ਸਮਾਂ ਤਾਂ ਹੁਣ ਰਿਹਾ ਹੀ ਨਹੀਂ। ਕਹਿੰਦੇ ਆਗੂ ਤਾਂ ਮਰਨ ਵਰਤੇ ਬੈਠਾ, ਹੁਣ ਮੀਟਿੰਗਾਂ ਕਰਕੇ ਕਰਨਾ ਕੀ ਆ?
ਚਲੋ ਇਹ ਸਿਆਣਪ ਗੱਲ ਨਹੀਂ ਬਾਹਲੀ ਮੈਨੂੰ ਲੱਗਦੀ ਹੈ। ਜੇ ਕੋਈ ਹੈ ਬੋਲਦਾ ਆਗੂ, ਜੇ ਕੋਈ ਆਗੂ ਉੱਥੇ ਪਤਾ ਲੈਣ ਗਏ ਹੈ, ਉਹ ਤਾਂ ਉਹਨਾਂ ਨੂੰ ਵੀ ਕੀ ਕਹਿ ਗਿਆ, ਇਹ ਤਾਂ ਹੁਣ ਉਹਨਾਂ ਦੀ ਆਪਦੀ ਮੱਤ ਹੈ। ਆਸ ਇਹ ਕਰਕੇ ਬੈਠੇ ਸਾਥੀ ਵੀ ਅਸੀਂ ਮੰਗਾਂ ਮਨਾ ਕੇ ਉੱਠਾਂਗੇ। ਸਰਕਾਰ ਹਿੱਕ ਤੇ ਹੱਥ ਮਾਰਦੀ ਹੈ, ਕਹਿੰਦੇ ਵੀ ਤੁਹਾਡੇ ਹੱਥ ਕੀ ਗੌਲਦੇ, ਅਸੀਂ ਸਾਰਿਆਂ ਨੂੰ ਨਹੀਂ ਗੌਲਦੇ, ਅਸੀਂ ਉਹੀ ਕਾਨੂੰਨ ਦੁਬਾਰੇ ਲਾਗੂ ਕਰਦੇ ਹਾਂ।
ਸਰਕਾਰ ਨੂੰ ਪਰਵਾਹ ਨਹੀਂ ਕਿਹੜਾ ਕਿੱਥੇ ਬੈਠਾ, ਕਿਹਦੇ ਹੱਕ ਦੇ ਵਿੱਚ ਕਾਨੂੰਨ ਕੀ ਕਰ ਰਿਹਾ, ਸਰਕਾਰ ਦੀ ਨੀਅਤ ਨੂੰ ਕਿਵੇਂ ਦੇਖਦੇ?
ਸਰਕਾਰ ਦੀ ਖਤਮ ਮੈਨੂੰ ਲੱਗਦਾ 80% ਲੋਕ ਮਰ ਜਾਣ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਨੂੰ ਤਾਂ 20% ਨਾਲ ਵੀ ਸਰ ਜੂ, ਕਿਉਂਕਿ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ, ਬਹੁਤਾ ਕੁਝ ਸਮਾਤਾ ਖੇਤੀ ਬਚਦੀ ਹੈ। ਜਿਹੜਾ ਮੁੱਦਾ ਕੋਈ ਸਟੇਟਾਂ ਦਾ ਹੈ, ਸੈਂਟਰ ਕਾਹਦੇ ਵਾਸਤੇ ਉਹਦੇ ਵਾਸਤੇ ਉਹ ਭੇਜਿਆ ਉਹਨਾਂ ਨੇ ਖਰੜਾ? ਸਟੇਟਾਂ ਸੋਚ ਲੈਣੇ ਵੀ ਕਿਹੜੀ ਖੇਤੀ ਨੀਤੀ ਬਣਾਉਣੀ ਹੈ, ਕਿਵੇਂ ਇਹਨੂੰ ਲਾਗੂ ਕਰਨਾ ਹੈ। ਜੇ ਅਧਿਕਾਰ ਉਹਨਾਂ ਦਾ ਹੈ, ਜਿਹੜੀ ਚੀਜ਼ ਦਾ ਹੁਣ ਤੁਹਾਨੂੰ ਅਧਿਕਾਰ ਹੈ, ਮੈਂ ਕਹਾਂ ਵੀ ਤੁਸੀਂ ਨਾ ਕਰੋ, ਮੈਨੂੰ ਫੜਾਓ ਘੁੱਗੂ ਜਾਂ ਮੈਨੂੰ ਪਤਾ ਵਾਲਾ ਇਹਦਾ ਚਲਾਉਣ ਦਾ। ਜੇ ਮੈਨੂੰ ਅਧਿਕਾਰ ਨਾ ਮੇਰਾ ਹੱਕ ਹੈ, ਨਾ ਮੇਰਾ ਅਧਿਕਾਰ, ਕਿਉਂ ਫੜਾਂ ਨਾ ਮੈਨੂੰ ਤਾਂ ਪਤਾ ਹੈ। ਅੱਜ ਜਿਹੜਾ ਇਕੱਠ ਹੈ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਦਾ ਸੱਦਾ ਦਿੱਤਾ ਹੋਇਆ। ਮੁੱਦਾ ਉਹਦੇ ਸਾਰਿਆਂ ਨੂੰ ਜਿਹੜਾ ਮੁੱਖ ਮੁੱਦਾ ਬਣਦਾ ਹੈ, ਜਿਹੜੇ ਖੇਤੀ ਨੀਤੀ ਉਹਨਾਂ ਨੇ ਖਰੜਾ ਨਵਾਂ ਲਿਆਂਦਾ ਹੈ, ਉਹ ਖੇਤੀ ਨੀਤੀ ਖਰੜਾ ਸੈਂਟਰ ਵਾਪਸ ਲਵੇ, ਕਿਉਂਕਿ ਉਹੀ ਕਾਨੂੰਨ ਹੈ ਜਿਹੜੇ ਪਹਿਲਾਂ ਦਿੱਲੀ ਲਾਗੂ ਕੀਤੇ ਸੀ, ਕੋਈ ਫਰਕ ਨਹੀਂ ਹੈਗਾ ਉਹਨਾਂ 'ਚ। ਉਹਦੇ ਨਾਲ ਹੀ ਹੈਗਾ ਜਿਹੜੀ ਇੱਥੇ ਪੰਜਾਬ ਦੇ ਵਿੱਚ ਵਿਰੋਧੀ ਸਰਕਾਰ ਹੈ, ਉਹਨਾਂ ਨੂੰ ਮਿਲੇ ਆ, ਉਹਨੂੰ ਕਹਿ ਕੇ ਆਇਆ ਵੀ ਇਹਨੂੰ ਰੱਦ ਕਰੋ, ਤੇ ਨਹੀਂ ਪੰਜਾਬ ਸਰਕਾਰ ਨੂੰ ਮਜਬੂਰ ਕਰਾਂਗੇ ਉਹਨੂੰ ਰੱਦ ਕਰਾਉਣ ਦੇ ਲਈ। ਉਦੋਂ ਅਗਲਾ ਮੁੱਦਾ ਜਿਹੜੇ ਸਾਡੇ ਸਾਥੀ ਬਾਰਡਰਾਂ ਤੇ ਬੈਠੇ ਆ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਮੰਨ ਲਓ ਮਰਨ ਵਰਤ ਤੇ ਬੈਠਿਆਂ ਨੂੰ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨੋ ਤੇ ਡੱਲੇਵਾਲ ਦੀ ਜਾਨ ਬਚਾਓ। ਜੇ ਡੱਲੇਵਾਲ ਨੂੰ ਕੁਛ ਹੁੰਦਾ ਹੈ, ਸਾਰਿਆਂ ਨਾਲੋਂ ਮੁੱਖ ਜ਼ਿੰਮੇਵਾਰ ਹੋਊਗਾ ਸੈਂਟਰ, ਦੂਜੇ ਨੰਬਰ ਤੇ ਹੋਊਗੀ ਪੰਜਾਬ ਸਰਕਾਰ। ਜੇ ਦੋਨੇ ਸਰਕਾਰਾਂ ਨੂੰ ਬਚਾਉਣ ਲਈ ਕੁਛ ਵੀ ਨਹੀਂ ਕਰਦੀਆਂ, ਇਹ ਦੋਨੇ ਜ਼ਿੰਮੇਵਾਰ ਹੋਣਗੀਆਂ। ਨਾ ਉਹਨਾਂ ਨੂੰ ਬਹਾਉਣ ਵਾਲਾ ਜ਼ਿੰਮੇਵਾਰ ਹੈ, ਨਾ ਦੂਜੇ ਜ਼ਿੰਮੇਵਾਰ ਹੈਗੇ ਆ। ਜਿੱਡੇ ਵੱਡੇ ਇਹ ਮੁੱਦੇ ਹੈ, ਦੇਖੋ ਬਹੁਤ ਵਾਰੀ ਕਿਹਾ, ਇਹਦਾ ਮੁੱਦਾ ਦੁਬਾਰੇ ਐਡਾ ਵੱਡਾ ਗੱਲ ਪਾਤਾ ਸਾਡੇ।
ਜੀ।
ਉਹ ਤਾਂ ਕਹਿੰਦੇ ਆ ਵੀ ਅਸੀਂ ਕਾਨੂੰਨੀ ਜਿਹੜੀ ਗਰੰਟੀ ਕਰੋ ਸਾਡੀ ਖਰੀਦ ਦੀ। ਕਾਨੂੰਨੀ ਗਰੰਟੀ ਤਾਂ ਹੀ ਰਹੂ ਨਾ ਜੇ ਐਮਐਸਪੀ ਰਹੂਗੀ। ਜੇ ਐਮਐਸਪੀ ਨਹੀਂ ਰਹਿਣੀ, ਕਾਨੂੰਨੀ ਖਰੀਦਣਾ ਕਿਹਨੇ ਹੈ? ਉਹ ਤਾਂ ਉਹ ਕਾਨੂੰਨ ਲੈ ਕੇ ਆ ਗਏ। ਆਸ ਇਹ ਕਰਕੇ ਬੈਠੇ ਸਾਥੀ ਵੀ ਅਸੀਂ ਮੰਗਾਂ ਮਨਾ ਕੇ ਉੱਠਾਂਗੇ।
ਸਰਕਾਰ ਹਿੱਕ ਤੇ ਹੱਥ ਮਾਰਦੀ ਆ, ਕਹਿੰਦੇ ਵੀ ਤੁਹਾਡੇ ਵਰਗਿਆਂ ਕੀ ਗੌਲਦੇ, ਅਸੀਂ ਸਾਰਿਆਂ ਨੂੰ ਨਹੀਂ ਗੌਲਦੇ, ਅਸੀਂ ਉਹੀ ਕਾਨੂੰਨ ਦੁਬਾਰੇ ਲਾਗੂ ਕਰਨੇ ਆ। ਇਹ ਏਡਾ ਵੱਡਾ ਸਵਾਲ ਸਾਡੇ ਸਾਰਿਆਂ ਵਾਸਤੇ ਪਤਾ। ਇਸ ਕਰਕੇ ਮੁਰ ਭਾਰਤ ਪੱਧਰ ਤੇ ਸਾਰੀਆਂ ਸਟੇਟਾਂ ਇਸ ਗੱਲ ਤੋਂ ਇਕੱਠੀਆਂ ਹੋਣ, ਸਾਰੇ ਤਬਕੇ ਇਕੱਠੇ ਹੋਣ, ਕਿਉਂਕਿ ਇਹ ਹਮਲਾ ਇਕੱਲੇ ਕਿਸੇ ਇੱਕ ਤਬਕੇ ਤੇ ਨਹੀਂ, ਨਾ ਕਿਸਾਨਾਂ ਤੇ ਨਾ ਮਜ਼ਦੂਰਾਂ ਤੇ ਹੈ, ਟੋਟਲ ਤੇ ਹੈ। ਜੇ ਮਤਲਬ ਇਹ ਕਾਨੂੰਨ ਲਾਗੂ ਹੋ ਜਾਂਦੇ ਹੈ ਫਿਰ ਟੋਟਲ ਮਾਂਜੇ ਜਾਣੇ ਇਹਦੇ 'ਚ, ਚਾਹੇ ਉਹ ਟਰੱਕਾਂ ਵਾਲੇ ਆ, ਚਾਹੇ ਆੜ੍ਹਤੀਏ ਆ, ਚਾਹੇ ਕੋਈ ਹੋਰ ਕਾਰੋਬਾਰ ਵਾਲੇ ਆ। ਤੇ ਜੇ ਲੋਕਾਂ ਦੀ ਜੇਬ 'ਚ ਕਿਸੇ ਪਾਸੋਂ ਪੈਸਾ ਨਹੀਂ ਆਉਣਾ ਤੇ ਫਿਰ ਜਿਹੜੇ ਕੋਈ ਦੁਕਾਨਾਂ ਤੇ ਝਾਕਦੇ ਆ ਵੀ ਅਸੀਂ ਸੌਦਾ ਵੇਚਾਂਗੇ, ਉਹ ਵੀ ਜਾਣਗੇ।
ਤਾਂ ਇੱਕ ਗੱਲ ਇੱਥੇ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਉਹਦੇ ਲਈ ਜੇ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਕੇਂਦਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੈ?
ਸਰਕਾਰ ਜੀ।
ਮੁੱਖ ਕੇਂਦਰ ਕਹਿੰਦੇ ਆ।
ਮੁੱਖ ਕੇਂਦਰ ਹੈ, ਉਹਦੇ ਬਾਅਦ ਪੰਜਾਬ ਸਰਕਾਰ ਹੈ। ਪਰ ਸੋਸ਼ਲ ਮੀਡੀਆ ਦੇ ਉੱਤੇ ਜਾਂ ਬਾਕੀ ਜਥੇਬੰਦੀਆਂ ਤੇ ਇਹ ਕਹਿ ਰਿਹਾ ਕਿ ਜ਼ਿੰਮੇਵਾਰ ਹੋਣਗੀਆਂ ਉਹ ਜਥੇਬੰਦੀਆਂ ਜਿਹੜੀਆਂ ਪੰਜਾਬ 'ਚ ਬੈਠੀਆਂ, ਬਾਰਡਰਾਂ ਤੇ ਨਹੀਂ ਗਈਆਂ।
ਦੇਖੋ, ਕਹਿਣ ਨੂੰ ਤਾਂ ਕੋਈ ਕੁਛ ਹੀ ਕਹੇ, ਕਿਹੜਾ ਮੂੰਹ ਫੜਨਾ ਹੈ।
ਹੂੰ
ਬਹੁਤੇ ਉਹ ਲੋਕ ਹੈ ਜਿਹੜੇ ਦਿੱਲੀ ਬੈਠੇ ਵੀ ਉਦੋਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ, ਧੀ ਭੈਣ ਉਦੋਂ ਵੀ ਉਹਨਾਂ ਨੇ ਇੱਕ ਕੀਤੀ ਹੈ, ਉਸੇ ਕੰਮ ਤੇ ਹੁਣ ਆਏ ਹੋਏ ਹੈ।
ਹੂੰ ਹੂੰ
ਜਿਨ੍ਹਾਂ ਨੇ ਜਾ ਕੇ ਉਹ ਸੱਬੀ ਵਾਲਾ ਹੈ ਗਿਆ ਉੱਥੇ ਨਿਹੰਗਾਂ ਨੇ ਕਤਲ ਕੀਤਾ ਹੈ ਗਿਆ, ਸਾਡੀ ਸਟੇਜ ਤੇ ਵੀ ਕਬਜ਼ਾ ਕਰਨ ਆਏ ਹੋਏ ਸੀਗੇ 26 ਤੋਂ ਬਾਅਦ 27 ਤਰੀਕ ਨੂੰ।
ਹੂੰ
ਇਹ ਉਹਨਾਂ ਦਾ ਕੰਮ ਹੈ, ਉਹੀ ਧਿਰਾਂ ਸਾਰੀਆਂ ਉੱਥੇ ਫਿਰ ਜਾ ਵੜੀਆਂ ਹੈਗੀਆਂ, ਉਹ ਉਹਨਾਂ ਦਾ ਕੰਮ ਹੀ ਇਹ, ਹੋਰ ਤਾਂ ਹੈ ਨਹੀਂ ਹੈਗਾ।
ਹੂੰ ਹੂੰ
ਇਹਦੇ ਨਾਲ ਸਾਨੂੰ ਗਾਲਾਂ ਕੱਢ ਲੈਣ, ਦਿਨ ਰਾਤ ਕੱਢ ਲੈਣ, ਸਾਨੂੰ ਕਹਿ ਦੇਣ ਵੀ ਇਹ ਜ਼ਿੰਮੇਵਾਰ ਹੈ, ਫੈਸਲਾ ਤਾਂ ਲੋਕਾਂ ਨੇ ਕਰਨਾ ਹੈ।
ਹੂੰ ਹੂੰ
ਪਰ ਲੋਕਾਂ ਨੂੰ ਜਿਹੜਾ ਗਾਲਾਂ ਕੱਢੀ ਜਾਂਦੇ ਆ ਵੀ ਤੁਸੀਂ ਆਉਂਦੇ ਕਿਉਂ ਨਹੀਂ, ਉਦੋਂ ਆਉਂਗੇ ਜਦੋਂ ਡੱਲੇਵਾਲ ਮਰ ਗਿਆ, ਗਾਲਾਂ ਕੱਢ ਕੇ ਕਹਿੰਦੇ ਆ, ਉਹਨੂੰ ਬੇਨਤੀ ਕਰ ਲੈਣ, ਅਪੀਲ ਕਰ ਲੈਣ ਵੀ ਤੁਹਾਡੇ ਵਾਸਤੇ ਬੈਠਾ ਯਾਰ, ਆਓ ਬਚਾਈਏ।
ਹੂੰ ਹੂੰ
ਸਾਨੂੰ ਤਾਂ ਕੋਈ ਗੱਲ ਨਹੀਂ, ਸਾਨੂੰ ਤਾਂ ਗੁੱਸਾ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਹੈ।
ਹੂੰ
ਪਰ ਉਹ ਤਾਂ ਕਹਿੰਦੇ ਨੇ ਕਿ ਜੇਕਰ ਕਿਸਾਨੀ ਬਚਾਉਣੀ ਹੈ ਤਾਂ ਇੱਥੇ ਬਾਰਡਰਾਂ ਦੇ ਉੱਪਰ ਬੈਠ ਕੇ ਹੀ ਬਚਾਈ ਜਾ ਸਕਦੀ ਹੈ। ਜੇਕਰ ਕਿਸਾਨੀ ਮੰਗਾਂ ਮਨਵਾਉਣੀਆਂ ਬਾਰਡਰਾਂ ਦੇ ਉੱਪਰ ਬੈਠ ਕੇ ਮਨਵਾਈਆਂ ਜਾ ਸਕਦੀਆਂ, ਘਰਾਂ ਦੇ ਵਿੱਚ ਬਹਿ ਕੇ ਜਾਂ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਇਕੱਠ ਕਰਕੇ ਐਵੇਂ ਕਹਿੰਦੇ ਕਿਸਾਨੀ ਨਹੀਂ ਬਚਣੀ, ਨਾ ਮੰਗਾਂ ਮੰਨੀਆਂ ਜਾਣ।
ਦੇਖੋ, ਜੇ ਕੋਈ ਇਹ ਕਹਿੰਦਾ ਵੀ ਜਿਹੜੇ ਬਾਰਡਰਾਂ ਤੇ ਬੈਠੇ ਉਹ ਲੜ ਰਹੇ ਹੈ, ਜਿਹੜੇ ਬਾਰਡਰਾਂ ਤੇ ਬੈਠੇ ਉਹ ਤਾਂ ਕੋਈ ਨਹੀਂ ਲੜ ਰਿਹਾ।
ਹੂੰ
ਹੂੰ
ਇਹ ਤਾਂ ਹੁਣ ਫੈਸਲਾ ਅਸੀਂ ਤਾਂ ਕੀ ਕਰਨਾ, ਤਾਂ ਲੋਕ ਕਰ ਲੈਣ ਫੈਸਲਾ। ਜੇ ਬਾਰਡਰਾਂ ਤੇ ਬੈਠ ਕੇ ਲੜਾਈ ਹੁੰਦੀ ਹੈ ਫਿਰ ਪੰਜਾਬ ਦੀਆਂ ਰੇਲਾਂ ਕਿਉਂ ਰੋਕੀਆਂ? ਫਿਰ ਬਾਰਡਰਾਂ ਤੇ ਤਾਂ ਬੈਠੇ ਹੀ ਸੀ। ਜੇ ਆਈ ਵੀ ਕੱਲੋ ਇੱਕੋ ਇੱਕ ਗੱਲ ਹੈ ਵੀ ਯਾਰ ਬਾਰਡਰਾਂ ਤੇ ਬੈਠ ਕੇ ਲੜਾਈ ਜਿੱਤੀ ਜਾਣੀ ਹੈ, ਫਿਰ ਉਹਨਾਂ ਸਾਥੀਆਂ ਨੇ ਦਿੱਤਾ ਹੈ, ਉਹਨਾਂ ਦੀ ਆਪਦੀ ਗੱਲ ਹੀ ਸਾਬਤ ਕਰਦੀ ਹੈ।
ਹੂੰ ਹੂੰ
ਇਹ ਤਾਂ ਜਿਹੜੀ ਦੀ ਘੱਟ ਸਮਝ ਹੈ, ਜਿਹੜੇ ਉੱਥੇ ਉਹੋ ਜਿਹੀਆਂ ਤਾਕਤਾਂ ਗਈਆਂ ਹੋਈਆਂ, ਇਹ ਉਹਨਾਂ ਦਾ ਕੰਮ ਹੈ।
ਹੂੰ।
ਮੈਨੂੰ ਲੱਗਦਾ ਜਥੇਬੰਦੀਆਂ ਨਹੀਂ ਇਹ ਗੱਲ ਕਹਿੰਦੀਆਂ।
ਅੱਛਾ, ਇੱਕ ਗੱਲ ਹੋਰ ਦੱਸਿਓ, ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਕਮੇਟੀ ਬਣਾਈ ਸੀ ਜਿਹਨੇ ਮੀਟਿੰਗ ਕਰਨੀ ਸੀ ਦੋਨਾਂ ਫੋਰਮਾਂ ਦੇ ਨਾਲ। ਪੰਧੇਰ ਆਏ, ਪਰ ਇਧਰੋਂ ਗੈਰ ਰਾਜਨੀਤਿਕ ਐਸਕੇਐਮ ਦੇ ਵਿੱਚੋਂ ਕੋਈ ਨਹੀਂ ਆਇਆ। ਕਿਵੇਂ ਦੇਖਦੇ ਹੋ? ਮਤਲਬ ਤੁਹਾਡੀ ਜਥੇਬੰਦੀ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਵੀ ਉਹ ਕਮੇਟੀ ਦੇ ਵਿੱਚ ਸੀ, ਉਹ ਆਏ ਨਹੀਂ, ਕੀ ਕਾਰਨ ਹੈ? ਕੋਈ ਉਹਨਾਂ ਨੇ ਅੱਗੋਂ ਕੋਈ ਜਵਾਬ ਦਿੱਤਾ ਹੈ, ਨਹੀਂ ਦਿੱਤਾ, ਕੀ ਕਿਹਾ ਉਹਨਾਂ ਨੇ?
ਦੇਖੋ, ਉਹਨਾਂ ਦੀ ਚਿੱਠੀ ਪਬਲਿਕ ਤੌਰ ਤੇ ਕਿਹਾ ਵੀ ਅਸੀਂ ਏਕਤਾ ਚਾਹੁੰਦੇ ਹਾਂ, ਉਹ ਚਿੱਠੀ ਆਈ।
ਜੀ।
ਉਹ ਚਿੱਠੀ ਪੰਜਾਬ ਦਾ ਜਿਹੜਾ ਕਹਿ ਲਓ ਸੰਯੁਕਤ ਮੋਰਚਾ ਕਹਿ ਲਓ ਜਾਂ ਪੰਜਾਬ ਦੀਆਂ ਜਥੇਬੰਦੀਆਂ ਕਹਿ ਲਓ, ਉੱਥੇ ਉਹ ਵਿਚਾਰਿਆ ਗਿਆ।
ਹੂੰ
ਉੱਥੋਂ ਫੈਸਲਾ ਕਰਕੇ ਐਲਾਨੀਆਂ ਮੀਡੀਆ ਦੇ ਸਾਹਮਣੇ ਵੀ ਤੇ ਬਕਾਇਦਾ ਉਹਨੂੰ ਲਿਖਤੀ ਵੀ ਚਿੱਠੀ ਮਤਲਬ WhatsApp ਰਾਹੀਂ ਭੇਜੀ ਗਈ, ਉਹਦੀ ਡੇਟ ਰੱਖੀ ਗਈ 21। ਆਸ ਤਾਂ ਇਹ ਸੀ ਕਿ ਵੀ ਉਹ ਦੋਨਾਂ ਧਿਰਾਂ ਨੂੰ ਆਉਣਾ ਚਾਹੀਦਾ ਸੀ, ਉਹ ਕਿਉਂ ਨਹੀਂ ਆਏ?
ਹਾਂ।
ਇਹਦਾ ਜਵਾਬ ਤਾਂ ਦੇਖੋ ਅਸੀਂ ਤਾਂ ਕੀ ਕਹਿ ਸਕਦੇ ਹਾਂ, ਇਹਦਾ ਜਵਾਬ ਤਾਂ ਉਹ ਦੇ ਸਕਦੇ ਆ।
ਹੂੰ ਹੂੰ
ਅਸੀਂ ਉਹਨਾਂ ਨੂੰ ਜ਼ਰੂਰ ਪੁੱਛਿਆ ਦੂਜੇ ਸਾਥੀਆਂ ਨੂੰ ਵੀ ਉਹ ਆਏ ਨਹੀਂ, ਉਹ ਵੀ ਕੋਈ ਸਪਸ਼ਟ ਜਵਾਬ ਤਾਂ ਦਿੱਤਾ ਨਹੀਂ।
ਹੂੰ ਹੂੰ
ਜਦੋਂ ਬਾਅਦ 'ਚ ਅਸੀਂ ਉੱਠੇ ਹਾਂ ਉਦੋਂ ਹੋਇਆ ਵੀ ਕਿਉਂਕਿ ਨਾ ਜਿਹੜੀ ਇਹ ਸੀ ਮੈਂਬਰੀ ਕਮੇਟੀ ਤੁਹਾਡੇ ਨਾਲ ਗੱਲ ਕਰ ਰਹੀ ਹੈ, ਇਹਦੇ ਕੋਲ ਅਧਿਕਾਰ ਹੈ, ਇਹਨੇ ਵੀ ਮੁੜ ਸੰਯੁਕਤ ਮੋਰਚੇ 'ਚ ਵਿਚਾਰਨੀਆਂ ਜਿਹੜੀਆਂ ਵੀ ਗੱਲਾਂ ਉੱਥੇ ਵਿਚਾਰਨ ਵਾਸਤੇ ਆਈਆਂ, ਉਹਨਾਂ ਨੇ ਵੀ ਕਿਹਾ ਸੀ ਅਸੀਂ ਵੀ ਦੋਨੇ ਫੋਰਮ ਵਿਚਾਰਾਂਗੇ ਤੇ ਅਗਲੀ ਕੋਈ ਡੇਟ ਰੱਖੀ ਜਾਊਗੀ, ਉਹਦੇ ਸ਼ਾਇਦ ਗੁੰਜਾਇਸ਼ ਆ ਵੀ ਕੋਈ ਚੰਗਾ ਸਿੱਟਾ ਨਿਕਲਿਆ ਵੇ।
ਹੂੰ ਹੂੰ ਹਾਂ ਹੂੰ
ਪਰ ਗੈਰ ਰਾਜਨੀਤਿਕ ਦੇ ਕਾਕਾ ਕੋਟਲਾ ਜਿਹੜੇ ਉਹ ਇਹ ਕਹਿੰਦੇ ਨੇ ਕਿ ਮੀਟਿੰਗਾਂ ਮੂਟਿੰਗਾਂ ਵਾਲਾ ਸਮਾਂ ਹੁਣ ਗਿਆ, ਜੇ ਹੁਣ ਲੜਾਈ ਲੜਨੀ ਆ ਤਾਂ ਇੱਥੇ ਆਉਣਾ ਪਊ, ਮੀਟਿੰਗ ਵਾਲਾ ਸਮਾਂ ਤਾਂ ਹੁਣ ਰਿਹਾ ਹੀ ਨਹੀਂ। ਕਹਿੰਦੇ ਆਗੂ ਤਾਂ ਮਰਨ ਵਰਤੇ ਬੈਠਾ, ਹੁਣ ਮੀਟਿੰਗਾਂ ਕਰਕੇ ਕਰਨਾ ਕੀ ਆ?
ਚਲੋ ਇਹ ਸਿਆਣਪ ਗੱਲ ਨਹੀਂ ਬਾਹਲੀ ਮੈਨੂੰ ਲੱਗਦੀ ਹੈ, ਜੇ ਕੋਈ ਹੈ ਬੋਲਦਾ ਆਗੂ, ਜੇ ਕੋਈ ਆਗੂ ਉੱਥੇ ਪਤਾ ਲੈਣ ਗਏ ਹੈ, ਉਹ ਤਾਂ ਉਹਨਾਂ ਨੂੰ ਵੀ ਕੀ ਕਹਿ ਗਿਆ, ਇਹ ਤਾਂ ਹੁਣ ਉਹਨਾਂ ਦੀ ਆਪਦੀ ਮੱਤ ਹੈ।
ਹੂੰ
ਸਰਕਾਰ ਦੀ ਨੀਅਤ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਉਹ MSP ਤੇ ਕਾਨੂੰਨ ਬਣਾਉਣ ਦੇ ਲਈ ਬੈਠੇ ਨੇ, ਦੂਸਰੇ ਪਾਸੇ ਇਹ ਸੀ ਕਿ ਪਿਛਲੀ ਵਾਰੀ ਕਿ ਕਿਸਾਨੀ ਅੰਦੋਲਨ ਜਿੱਤਿਆ, ਵਾਪਸ ਸਾਰੇ ਬਿੱਲ ਕਰਵਾਏ, ਪਰ ਸਰਕਾਰ ਦੁਬਾਰਾ ਫਿਰ ਬਿੱਲ ਲਈ, ਕਿ ਸਰਕਾਰ ਨੂੰ ਪਰਵਾਹ ਨਹੀਂ ਕਿਹੜਾ ਕਿੱਥੇ ਬੈਠਾ, ਕਿਹਦੇ ਹੱਕ ਦੇ ਵਿੱਚ ਕਾਨੂੰਨ ਕੀ ਕਰ ਰਿਹਾ, ਸਰਕਾਰ ਦੀ ਨੀਅਤ ਨੂੰ ਕਿਵੇਂ ਦੇਖਦੇ ਹੋ?
ਇਹਦੇ 'ਚ ਕੀ ਰੌਲਾ ਹੈ?
ਹੂੰ
ਸਰਕਾਰ ਦੀ ਖਾਤਰ ਮੈਨੂੰ ਲੱਗਦਾ 80% ਲੋਕ ਮਰ ਜਾਣ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਨੂੰ ਤਾਂ 20% ਨਾਲ ਵੀ ਸਰ ਜੂ, ਕਿਉਂਕਿ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ, ਬਹੁਤਾ ਕੁਝ ਮਾਤਾ ਖੇਤੀ ਬਚਦੀ ਹੈ ਤੇ ਖੇਤੀ ਚੀਜ਼ ਇਹੀ ਜਿਹੀ ਹੈ, ਕੋਈ ਗੱਡੀ ਨਾ ਲਊਗਾ, ਕੱਪੜਾ ਵੀ ਘੱਟ ਪਾ ਲਊ, ਹੋਰ ਚੀਜ਼ਾਂ ਬਿਨਾਂ ਸਰ ਸਕਦਾ ਹੈ, ਮੌਤ ਨਹੀਂ ਹੁੰਦੀ। ਪਾਣੀ ਤੇ ਅਨਾਜ ਬਿਨਾਂ ਤਾਂ ਮੌਤ ਹੁੰਦੀ ਹੈ ਨਾ। ਇਹਦੇ 'ਚ ਸਾਰਿਆਂ ਨਾਲੋਂ ਵੱਡਾ ਮੁਨਾਫਾ ਦਿੰਦਾ ਹੈ। ਉਹ ਕਹਿੰਦੇ ਆਪਾਂ ਤਾਂ ਭੁੱਲ ਜੀ ਤੋਰੇ, ਫਿਰ ਇਹ ਉਹਨਾਂ ਕਾਰਪੋਰੇਟਾਂ ਨੂੰ ਸਮਾਉਣਾ ਹੈ। ਇਸ ਕਰਕੇ ਉਹਨੂੰ ਕਿਸੇ ਲੋਕਾਂ ਦੀ ਕੋਈ ਪਰਵਾਹ ਨਹੀਂ, ਨਾ ਉਹ ਲੋਕਾਂ ਦੇ ਹੈਗੇ ਆ।
ਹੂੰ ਹੂੰ
ਉਹ ਉਹਦੇ 'ਚੋਂ ਆਏ ਆ ਤੇ ਉਦੋਂ ਵੀ ਉਹ ਐਂ ਕਹਿੰਦੇ ਸੀ ਜਦੋਂ ਇਹ ਵਾਪਸ ਲਏ ਆ ਕਿ ਮੈਂ ਮਾਫੀ ਚਾਹੁੰਦਾ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਹੁਣ ਸਮਝਾਉਣ ਲੱਗਿਆ ਹੋਇਆ, ਸਟੇਟਾਂ ਰਾਹੀਂ ਸਮਝਾਉਣ ਲੱਗਿਆ।
ਹੂੰ
ਉਹ ਗੱਲ ਵੀ ਮੰਨ ਲਈ ਵੀ ਮਸਲਾ ਸਟੇਟਾਂ ਦਾ, ਇਹ ਜਿਹੜਾ ਮੁੱਦਾ ਕੋਈ ਸਟੇਟਾਂ ਦਾ ਹੈ, ਸੈਂਟਰ ਕਾਹਦੇ ਵਾਸਤੇ ਉਹਦੇ ਵਾਸਤੇ ਉਹ ਭੇਜਿਆ ਉਹਨਾਂ ਨੇ ਖਰੜਾ।
ਹੂੰ
ਸੈਂਟਰ ਸਟੇਟਾਂ ਸੋਚ ਲਾਣੇ ਵੀ ਕਿਹੜੀ ਖੇਤੀ ਨੀਤੀ ਬਣਾਉਣੀ ਆ, ਕਿਵੇਂ ਇਹਨੂੰ ਲਾਗੂ ਕਰਨਾ ਹੈ।
ਹੂੰ
ਜੇ ਅਧਿਕਾਰ ਉਹਨਾਂ ਦਾ ਹੈ, ਜਿਹੜੀ ਚੀਜ਼ ਦਾ ਹੁਣ ਤੁਹਾਨੂੰ ਅਧਿਕਾਰ ਹੈ, ਮੈਂ ਕਹਾਂ ਵੀ ਤੁਸੀਂ ਨਾ ਕਰੋ, ਮੈਨੂੰ ਫੜਾਓ ਘੁੱਗੂ ਜਾਂ ਮੈਨੂੰ ਪਤਾ ਵਾਲਾ ਇਹਦਾ ਚਲਾਉਣ ਦਾ, ਜੇ ਮੈਨੂੰ ਨਾ ਮੇਰਾ ਹੱਕ ਹੈ ਨਾ ਮੇਰਾ ਅਧਿਕਾਰ, ਕਿਉਂ ਫੜਾਂ ਨਾ ਮੈਨੂੰ ਤਾਂ ਪਤਾ ਹੈ।
ਅੱਛਾ, ਪਰ ਤੁਹਾਡੀ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਨਾਲ, ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੀਟਿੰਗ ਸੀ। ਪੰਜਾਬ ਸਰਕਾਰ ਦੇ ਤੇ ਕੀ ਸਟੈਂਡ ਹੈ ਇਹਨਾਂ ਬਿੱਲਾਂ ਤੇ?
ਦੇਖੋ, ਪੰਜਾਬ ਸਰਕਾਰ ਦੇ ਵਾਸਤੇ ਉਹਨਾਂ ਨੇ ਸਵਾਲ ਪਾਤਾ ਕਿ ਕਿਹੜੇ ਪਾਸੇ ਖੜਨਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ।
ਹਾਂ
ਉਹ ਪੰਜਾਬ ਸਰਕਾਰ ਕੋਈ ਅਸੀਂ ਕਹੀਏ ਸਪਸ਼ਟ ਵੀ ਇਹ ਲੋਕਾਂ ਦੇ ਪੱਖ ਦੀ ਹੈ, ਲੋਕਾਂ ਦੇ ਉਲਟ ਦੀ ਸਰਕਾਰ ਹੈ।
ਹੂੰ
ਕਿਉਂਕਿ ਜਦੋਂ ਇਹਨਾਂ ਨੇ ਖੇਤੀ ਨੀਤੀ ਬਣਾਉਣ ਦੀ ਗੱਲ ਕੀਤੀ ਹੈ ਖਰੜੇ ਦੀ, ਮਾਰਾਂ ਦੀ ਡਿਊਟੀ ਲਾਤੀ, ਖਰੜਾ ਆ ਗਿਆ ਜਾਂਦੀ ਪਿਛਲੇ ਸਾਲ ਦੇ ਅਕਤੂਬਰ 'ਚ ਆ ਤਾਂ ਲੰਘ ਗਿਆ, ਉਦੋਂ ਖਰੜਾ ਮਾਰਾਂ ਨੇ ਦੇਤਾ ਖੇਤੀਬਾੜੀ ਮੰਤਰੀ ਨੂੰ, ਇਸੇ ਖੁੱਡੀਆਂ ਸਾਹਿਬ ਨੂੰ।
ਹੂੰ ਹੂੰ
ਉਦੋਂ ਮੁੜ ਕੇ ਉਹ ਦੱਬੀ ਰੱਖਿਆ। ਜੇ ਅਸੀਂ ਚੰਡੀਗੜ੍ਹ ਨਾ ਜਾਂਦੇ, ਉਸ ਇਰਾਦੇ ਨਾਲ ਨਾ ਜਾਂਦੇ, ਇਹ ਖਰੜਾ ਬਾਹਰ ਨਹੀਂ ਸੀ ਨਿਕਲਣਾ, ਕਿਉਂਕਿ ਉਹਨਾਂ ਨੇ ਮੁੜ ਕੇ ਸਮਝ ਲਿਆ ਵੀ ਇਹ ਖਰੜਾ ਤਾਂ ਜਿਹੜਾ ਅਸੀਂ ਬਣਾ ਰਹੇ ਹਾਂ ਜਾਂ ਕਰ ਰਹੇ ਹਾਂ, ਇਹ ਫਿਰ ਕਾਰਪੋਰੇਟਾਂ ਵਾਲਾ ਤਾਂ ਉਧਰੋਂ ਬਾਂਹ ਮਰੋੜੀ ਗਈ, ਉਹਨੂੰ ਦੱਬ ਕੇ ਸਿੱਟਤਾ ਸਿਰ ਦੀ ਤੋਂ, ਉਹ ਬਾਹਰ ਕਢਾ ਲਿਆ। ਜੇ ਹੁਣ ਬਾਹਰ ਕਢਾਏ ਤੋਂ ਬਾਅਦ ਵੀ ਕਿੰਨੇ ਮਹੀਨੇ ਟੱਪ ਗਏ, ਨਹੀਂ ਤਾਂ ਉਹਨਾਂ ਨੂੰ ਤੇ ਕੋਈ ਮੀਟਿੰਗ ਕਾਲ ਕਰਕੇ ਜਿਹੜੇ ਸੁਝਾਅ ਲੈਣੇ ਸੀ ਤਾਂ ਮਹੀਨੇ 20 ਦਿਨਾਂ ਚ ਆ ਜਾਂਦੇ ਹੁੰਦੇ ਆ, ਤੇ ਉਹਨੂੰ ਵੀ ਤਾਂ ਸਮਝ ਲਓ ਕਈ ਮਹੀਨੇ ਹੋ ਗਏ, ਉਹਨੂੰ ਪਾਸ ਕਰਨਾ ਨਹੀਂ ਚਾਹੁੰਦੇ। ਤੇ ਨਹੀਂ ਤਾਂ ਉਦੋਂ ਪਹਿਲਾਂ ਪਾਸ ਕਰਿਆ ਹੁੰਦਾ, ਸੈਂਟਰ ਨੂੰ ਜਵਾਬ ਦਿੰਦੇ ਵੀ ਅਸੀਂ ਤਾਂ ਖੇਤੀ ਨੀਤੀ ਬਣਾ ਲਈ ਜਿਹੜੀ ਨਵੀਂ ਬਣਾਉਣੀ ਸੀ ਉਹਨੇ, ਇਹਦਾ ਤਾਂ ਮਤਲਬ ਨਹੀਂ ਸਾਡੇ ਵਾਸਤੇ ਕੋਈ, ਜਾਣੀ ਉਹ ਬਣਾਉਣਾ ਨਹੀਂ ਤੇ ਨਾ ਇਹ ਰੱਦ ਕਰਨਾ। ਉਹਨਾਂ ਨੇ ਕਰਨਾ ਵੀ ਅਸੀਂ ਇਹਦੇ 'ਚ ਆਹ ਸੋਧ ਕਰਤੀ ਜੀ, ਅਸੀਂ ਇਹਦੇ 'ਚ ਆਹ ਸੋਧ ਕਰਤੀ, ਅਸੀਂ ਇਹਦੇ ਆਹ ਸੋਧ ਕਰਤੀ, ਜਾਣੀ ਦੋਨਾਂ ਪਾਸੋਂ ਬਚਣ ਦਾ ਖੇਡ ਖੇਡਣੀ ਉਹਨਾਂ ਨੇ, ਵੀ ਲੋਕਾਂ ਨੂੰ ਵੀ ਲੱਗੇ ਤੇ ਸੈਂਟਰ ਨੂੰ ਵੀ ਲੱਗੇ ਵੀ ਹਾਂ ਉਧਰ ਨੂੰ ਤਾਂ ਤੁਰ ਪਏ, ਕਾਰਪੋਰੇਟਾਂ ਨੂੰ ਵੀ ਲੱਗੇ ਉਧਰ ਨੂੰ ਤਾਂ ਤੁਰ ਪਏ। ਇਹ ਵਿੱਚ ਵਿਚਾਲੇ ਵਾਲੀ ਖੇਡ ਨਹੀਂ ਖੇਡੀ ਜਾਣੀ। ਦੋ ਟੁੱਕ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉਹਨੂੰ ਰੱਦ ਕਰਨਾ ਪਊਗਾ ਤੇ ਨਹੀਂ ਪੰਜਾਬ ਦੇ ਲੋਕਾਂ ਦਾ ਰੋਹ ਝੱਲਣ ਲਈ ਤਿਆਰ ਹੋਣਾ ਪਊਗਾ।
ਅੱਛਾ, ਇੱਕ ਆਖਰੀ ਸਵਾਲ ਹੈ। ਇਹ ਤੋਂ ਪਹਿਲਾਂ ਜਦੋਂ ਐਸਕੇਐਮ ਜਾਂ ਪੰਜਾਬ ਦੀਆਂ ਜਥੇਬੰਦੀਆਂ ਪ੍ਰੋਗਰਾਮ ਦਿੰਦੀ ਸੀ, ਉਗਰਾਹਾਂ ਪ੍ਰੋਗਰਾਮ ਜ਼ਰੂਰ ਦਿੰਦੀ ਸੀ ਪਰ ਅਲੱਗ ਦਿੰਦੀ ਸੀ, ਐਤਕੀ ਇਕੱਠੇ ਹੋਏ ਹੋ, ਕੀ ਕਾਰਨ ਹੈ?
ਦੇਖੋ, ਜਦੋਂ ਕੋਈ ਵੱਡਾ ਮਸਲਾ ਆ ਜਾਂਦਾ ਉਦੋਂ ਇਕੱਠੇ ਵੀ ਹੋਇਆ ਜਾਂਦਾ। ਜੇ ਕੋਈ ਉਹੀ ਜਿਹੀ ਗੱਲ ਹੋਵੇ ਅੱਡ ਵੀ ਸਟੇਜਾਂ ਲੱਗ ਜਾਂਦੀਆਂ, ਇਸ ਗੱਲ ਨਾਲ ਫਰਕ ਨਹੀਂ ਪੈਂਦਾ ਵੀ ਸਟੇਜ ਸਾਂਝੀ ਲੱਗ ਗਈ ਅੱਡ ਲੱਗ ਗਈ। ਸਵਾਲ ਆ ਵੀ ਤੁਸੀਂ ਇੱਕ ਮੁੱਦੇ ਤੇ ਬੋਲਦੇ ਹੋ। ਮੈਂ ਸਟੇਜ ਤੇ ਵੀ ਇਹੀ ਕਹਿ ਕੇ ਆਇਆ ਵੀ ਇਹ ਸਾਡਾ ਮੁੱਦਾ ਇੱਕ ਹੈ। ਅਸੀਂ ਇਕੱਲੇ ਉਗਰਾਹਾਂ ਵਾਲੀ 43 ਥਾਂ ਬੈਠੇ ਸੀ ਪੰਜਾਬ 'ਚ, ਦਿੱਲੀ ਵੀ ਬੈਠੀ 43 ਥਾਂ ਬੈਠੇ ਸੀ। ਫਿਰ ਤਾਂ ਅਗਲਾ ਕਹਿੰਦਾ ਯਾਰ ਉਗਰਾਹਾਂ ਵਾਲੀ ਤਾਂ ਪਾਟ ਗਈ, 43 ਥਾਂ ਅਸੀਂ ਬੈਠੇ, ਕੋਈ ਦਿੱਲੀ ਬੈਠੇ ਇਹਨਾਂ ਦੇ, ਇਹ ਗੱਲ ਪਾਟ ਗਈਆਂ ਜਥੇਬੰਦੀਆਂ। ਪਾਟ ਲੈਣੀ ਤਾਂ ਉਦੋਂ ਕਹਿੰਦੇ ਵੀ ਇੱਕ ਜਥੇਬੰਦੀ ਕਿਸੇ ਹੋਰ ਗੱਲ ਤੇ ਲੜ ਰਹੀ ਹੈ, ਦੂਜੀਆਂ ਜਥੇਬੰਦੀਆਂ ਕਿਸੇ ਹੋਰ ਗੱਲ ਤੇ ਲੜਨੀ। ਜੇ ਅਸੀਂ ਇੱਕ ਮੁੱਦੇ ਤੇ ਸਾਡੀ ਸਾਂਝ ਹੈ, ਫਿਰ ਚਾਹੇ ਤੁਸੀਂ ਸਾਂਝੀ ਸਟੇਜ ਲਾ ਲਈ ਜਾਂ ਵੱਖਰੋ ਵੱਖਰੀ ਲਾ ਲਈ, ਮੈਨੂੰ ਨਹੀਂ ਲੱਗਦਾ ਇਹਦਾ ਫਰਕ। ਤੇ ਦਿੱਲੀ ਵੀ 5 ਸਟੇਜਾਂ ਲੱਗੀਆਂ ਹੋਈਆਂ ਸੀ ਅੱਡੋ ਅੱਡੀ। ਜੇ ਐਂ ਕਹਿਣਾ ਹੋਵੇ ਫਿਰ ਜੇ ਦਿੱਲੀ ਜਾ ਵੜੇ ਕਿਹੜਾ ਇੱਕ ਸੀਗੀ, ਜਾਣੀ ਟਿੱਕਰੀ ਬਾਰਡਰ ਤੇ ਅੱਡ ਬੈਠੇ ਸੀਗੇ, ਦੂਜਾ ਕਿਹੜਾ ਕੁੰਡਲੀ ਬਾਰਡਰ ਤੇ ਅੱਡ ਬੈਠੇ ਸੀ, ਰਕੇਸ਼ ਵਰਗੇ ਅੱਡ ਬੈਠੇ ਸੀਗੇ, ਅਸੀਂ ਅੱਡ ਬੈਠੇ ਸੀਗੇ। ਤੇ ਜਿਹੜੇ ਇੱਧਰ ਆਪਣਾ ਹਰਿਆਣਾ ਤੇ ਰਾਜਸਥਾਨ ਵਾਲੇ, ਉਹ ਮੈਨੂੰ ਬਾਰਡਰ ਦਾ ਨਹੀਂ ਨੌ ਪਤਾ, ਅੱਡ ਬੈਠੇ ਸੀਗੇ। 5 ਥਾਈਂ ਬੈਠੇ ਸੀ ਉੱਥੇ। ਫਿਰ ਇਹਨੂੰ ਐਂ ਕਹਿੰਦੇ ਵੀ ਇਹ 5 ਥਾਈਂ ਬੈਠੇ, ਤੁਸੀਂ ਤਾਂ ਪਾਟ ਗਏ। ਇਹ ਤਾਂ ਜਿਨ੍ਹਾਂ ਲੋਕਾਂ ਨੇ ਕੋਈ ਖਾਮਖਾ ਕਿਸੇ ਨੂੰ ਭੁਲੇਖੇ ਖੜੇ ਕਰਨੇ ਆ, ਇਹ ਉਹਨਾਂ ਦਾ ਕੰਮ ਹੈ।